ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਸੋਨਾ ਰਾਏ, ਤੁਸੀਂ ਦੇਖ ਰਹੇ ਹੋ Sona tv punjab. Sona tv punjab ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ। ਅਸੀਂ ਖੜੇ ਹਾਂ ਪਿੰਡ ਸੈਦ ਜਲਾਲਪੁਰ ਦੇ ਵਿੱਚ ਤੇ ਇਹ ਹੈ ਭਾਰਤ ਮਾਲਾ ਜਿਹੜਾ ਬਣਦਾ ਪਿਆ। ਤੁਹਾਨੂੰ ਦਿਖਾ ਦਿੰਦੇ ਆ, ਇੱਧਰ ਮਸ਼ੀਨਾਂ ਵੀ ਲੱਗੀਆਂ ਹੋਈਆਂ। ਇੱਧਰ ਤੁਸੀਂ ਦੇਖ ਸਕਦੇ ਹੋ ਮਸ਼ੀਨਾਂ ਵੀ ਚੱਲਦੀਆਂ ਪਈਆਂ ਤੇ ਆ ਜਿਹੜੇ ਖੰਭੇ ਆ ਇਹ ਟੇਢੇ ਮੇਢੇ ਲਗਾ ਕੇ ਤੇ ਹੇਰਾ ਫੇਰੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਾਣੀ ਕਿ ਇੱਕ ਘਰ ਨੂੰ ਪੂਰਾ ਦਬਾ ਕੇ ਉਸ ਦੇ ਘਰ ਦੇ ਜਿਹੜੇ ਘਰ ਵਿੱਚ ਆਉਂਦਾ ਉਸ ਦੇ ਪੈਸੇ ਹੜੱਪਣ ਦੀ, ਖਾਣ ਦੀ ਇਹ ਪੂਰੀ ਯੋਜਨਾ ਬਣਦੀ ਪਈ ਹੈ। ਤੇ ਇਹ ਜਿਹੜੀਆਂ ਮਸ਼ੀਨਾਂ ਚੱਲਦੀਆਂ ਪਈਆਂ ਨੇ, ਇਹਨਾਂ ਦੀ ਜਿਹੜੀ ਧਮਕ ਹੈ ਇਹ ਇੱਥੇ ਤੱਕ ਐਨ ਪੂਰੇ ਧਮਕ ਪੈ ਰਹੀ ਹੈ, ਜਾਣੀ ਕਿ ਸਾਡੇ ਜਿਹੜੇ ਹੱਥ ਪੈਰ ਨੇ ਪੂਰੇ ਕੰਬਦੇ ਪਏ ਆ ਇਹਨਾਂ ਮਸ਼ੀਨਾਂ ਦੀ ਧਮਕ ਦੇ ਨਾਲ। ਜਦੋਂ ਇਹ ਮਸ਼ੀਨਾਂ ਚੱਲਦੀਆਂ ਨੇ ਤੇ ਇਹ ਪੂਰੀ ਜਿਹੜੀ ਧਮਕ ਹੈ ਇਹ ਧਰਤੀ ਨੂੰ ਪੈਂਦੀ ਹੈ। ਤੇ ਤੁਹਾਨੂੰ ਦਿਖਾਉਂਦੇ ਆ ਜਿਹੜਾ ਘਰ ਹੈ ਉਸ ਧਮਕ ਦੇ ਨਾਲ ਸਾਰਾ ਡਿੱਗ ਪਿਆ। ਇਹ ਜਿਹੜੇ ਹਾਈਵੇ ਬਣਦਾ ਪਿਆ ਭਾਰਤ ਮਾਲਾ, ਭਾਰਤਮਾਲਾ ਹਾਈਵੇ ਜਿਹੜਾ ਬਣ ਰਿਹਾ, ਇਸ ਦੇ ਵਿੱਚ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਕਰੋੜਾਂ ਰੁਪਏ ਦੀਆਂ ਠੱਗੀਆਂ ਹੋਈਆਂ ਤੇ ਇਹ ਜਿਹੜੇ ਜਿਹੜੇ ਵਿੱਚ ਲੋਕ ਜਿਹੜੇ ਲੋਕ ਵਿੱਚ ਇਨਵੋਲਵ ਨੇ ਉਹਨਾਂ ਨੇ ਕਰੋੜਾਂ ਰੁਪਏ ਹੜੱਪੇ ਆ, ਜਾਲੀ ਬੋਰ ਬਣਾ ਕੇ, ਜਾਲੀ ਖੰਭੇ ਖੜੇ ਕਰਕੇ, ਜਾਲੀ ਘਰ ਦਿਖਾ ਕੇ, ਕਮਰਸ਼ੀਅਲ ਬਣਾ ਕੇ। ਤੁਸੀਂ ਦੇਖ ਸਕਦੇ ਹੋ ਕਿ ਹੁਣ ਵੀ ਇਹ ਮਸ਼ੀਨਾਂ ਲੱਗੀਆਂ ਹੋਈਆਂ ਤੇ ਇਹਨਾਂ ਦੀ ਜਿਹੜੀ ਧਮਕ ਹੈ ਇਸ ਜਿਹੜਾ ਇੱਧਰ ਘਰ ਹੈ ਉਸ ਘਰ ਨੂੰ ਪੈਂਦੀ ਪਈ ਹੈ। ਹੁਣ ਇਹ ਜਿਹੜਾ ਘਰ ਤੁਸੀਂ ਦੇਖ ਰਹੇ ਹੋ ਇਹ ਘਰ ਡਿੱਗ ਰਿਹਾ ਹੈ। ਇਹ ਘਰ ਥੋੜੀ ਦੇਰ ਬਾਅਦ ਜਾਂ ਕੁਝ ਟਾਈਮ ਬਾਅਦ ਇਹ ਢਹਿ ਢੇਰੀ ਹੋ ਜਾਣਾ। ਦੋ ਕਮਰਿਆਂ ਦੇ ਪੈਸੇ ਦਿੱਤੇ ਗਏ ਨੇ ਪਰ ਪੰਜਾਂ ਕਮਰਿਆਂ ਦੇ ਪੈਸੇ ਨਹੀਂ ਦਿੱਤੇ ਗਏ। ਦੋ ਕਮਰਿਆਂ ਦੇ ਪੈਸੇ ਜਾਣੀ ਕਿ ਅੱਠ ਲੱਖ ਰੁਪਈਆ ਇਹਨਾਂ ਨੂੰ ਦਿੱਤਾ ਗਿਆ ਹੈ ਜਿਹੜਾ ਘਰ ਦਾ, ਤੇ ਬਾਕੀ ਦੇ ਜਿਹੜੇ ਕਮਰੇ ਨੇ ਉਹ ਵੀ ਥੱਲੇ ਸੁੱਟ ਦਿੱਤੇ ਗਏ ਨੇ। ਹੁਣ ਗਲਤੀ ਪ੍ਰਸ਼ਾਸਨ ਦੀ ਹੈ, ਰੋਡ ਪ੍ਰਸ਼ਾਸਨ ਦੀ, ਕਿਉਂਕਿ ਉਹਨਾਂ ਦੀ ਗਲਤੀ ਦੇ ਨਾਲ ਇਹ ਘਰ ਥੱਲੇ ਸੁੱਟੇ ਗਏ ਨੇ। ਨੂੰ ਖੰਭੇ ਵੀ ਦਿਖਾ ਦਿੰਨੇ ਆ ਜਿਹੜੇ ਖੰਭੇ ਲਗਾਏ ਹੋਏ ਨੇ। ਇਹ ਆਹ ਦੇਖੋ, ਵੱਡੇ ਵੱਡੇ ਮਸ਼ੀਨਾਂ ਦੇ ਨਾਲ ਹੋਲ ਕੀਤੇ ਗਏ ਆ। ਦੇਖੋ, ਵੱਡੇ ਵੱਡੀਆਂ ਮਸ਼ੀਨਾਂ ਦੇ ਨਾਲ ਹੋਲ ਕੀਤੇ ਗਏ ਨੇ। ਇਹਨਾਂ ਹੋਲਾਂ ਦੇ ਵਿੱਚ ਜਿਹੜੇ ਦੀਵਾਰ ਹੈ ਉਹ ਬਣਾਉਣੀ ਹੈ। ਤੇ ਇਸ ਪਰਿਵਾਰ ਦੇ ਨਾਲ ਖੜੋ, ਇਸ ਪਰਿਵਾਰ ਦੀ ਮਦਦ ਕੀਤੀ ਜਾਵੇ। ਕਿਸਾਨ ਯੂਨੀਅਨ ਵਾਲੇ ਜਾਂ ਆਮ ਲੋਕਾਂ ਨੂੰ ਬੇਨਤੀ ਹੈ ਕਿ ਇਦਾਂ ਦੇ ਮਾੜੇ ਪਰਿਵਾਰਾਂ ਨਾਲ ਖੜੋ ਤਾਂ ਕਿ ਉਹਨਾਂ ਨੂੰ ਇਹ ਸਹਾਇਤਾ ਮਿਲ ਸਕੇ। ਇਸ ਪਰਿਵਾਰ ਨੂੰ ਤੁਹਾਡੀ ਜ਼ਰੂਰਤ ਹੈ। ਤੇ ਤੁਸੀਂ ਆਹ ਜਿਹੜੀ ਖੰਭੇ ਦੀ ਮਾੜੀ ਲਾਈਨ ਚੈੱਕ ਕਰੋ, ਇਹ ਜਿਹੜੀਆਂ ਖੰਭੇ ਦੀਆਂ ਲਾਈਨਾਂ ਨੇ, ਇਹ ਟੇਢੀਆਂ ਕਿਵੇਂ ਹੁੰਦੀਆਂ ਨੇ, ਇਹ ਜਿਹੜੇ ਇੱਥੋਂ ਦੇ ਠੇਕੇਦਾਰ ਨੇ, ਇਹ ਜਿਨ੍ਹਾਂ ਦੇ ਅੰਡਰ ਆਉਂਦਾ ਇਹ, ਉਹਨਾਂ ਨੂੰ ਸਭ ਪਤਾ ਹੈ ਕਿ ਕਿਵੇਂ ਪੈਸਿਆਂ ਦੀ ਲੈਣ ਦੇਣ ਦੇ ਨਾਲ ਇਹ ਕੰਧਾਂ ਵਿੰਗੀਆਂ ਕਰਨੀਆਂ ਨੇ, ਸਿੱਧੀਆਂ ਕਰਨੀਆਂ ਨੇ ਤੇ ਕਿਸ ਤਰ੍ਹਾਂ ਇਹਨਾਂ ਦੇ ਵਿੱਚ ਹੇਰਾਫੇਰੀ ਕਰਕੇ ਕਰੋੜਾਂ ਰੁਪਏ ਦਾ ਘੁਟਾਲਾ ਕਰਨਾ ਹੈ। ਤੁਸੀਂ ਦੇਖੋ, ਪਿੱਛੋਂ ਕੰਧ ਸਿੱਧੀ ਆ ਰਹੀ ਹੈ ਤੇ ਇੱਥੇ ਆ ਕੇ ਵਿੰਗੀ ਕਰ ਦਿੱਤੀ ਗਈ ਹੈ ਤੇ ਪ੍ਰਸ਼ਾਸਨ ਬੁਲਾ ਕੇ ਇਸ ਪਰਿਵਾਰ ਦੇ ਉੱਤੇ ਜਿਹੜਾ ਕਿ ਪ੍ਰੈਸ਼ਰ ਪਾਇਆ ਜਾ ਰਿਹਾ ਹੈ। ਪਰਿਵਾਰ ਨੂੰ ਇਨਸਾਫ ਦੀ ਲੋੜ ਹੈ। ਪਰਿਵਾਰ ਨੇ ਗੁਹਾਰ ਲਗਾਈ ਹੈ ਕਿਸਾਨ ਯੂਨੀਅਨ ਵਾਲਿਆਂ ਨੂੰ, ਪਰਿਵਾਰ ਨੇ ਆਮ ਲੋਕਾਂ ਨੂੰ ਕਿ ਸਾਡੇ ਨਾਲ ਖੜੋ, ਸਾਡੀ ਮਦਦ ਕਰੋ, ਸਾਨੂੰ ਇਹਨਾਂ ਨੇ ਲੁੱਟ ਲਿਆ, ਸਾਡਾ ਘਰ ਬਰਬਾਦ ਕਰ ਦਿੱਤਾ ਹੈ, ਸਾਡਾ ਘਰ ਸਾਰਾ ਟੁੱਟ ਚੁੱਕਿਆ ਹੈ, ਪਰ ਪੈਸੇ ਨਹੀਂ ਮਿਲੇ। ਸਾਡੇ ਪੰਜ ਕਮਰੇ ਨੇ, ਪੰਜਾਂ ਦੇ ਪੈਸੇ ਆਉਣੇ ਚਾਹੀਦੇ ਨੇ, ਸਾਨੂੰ ਮਿਲਣੇ ਚਾਹੀਦੇ ਨੇ ਤੇ ਘਰ ਇਹਨਾਂ ਦਾ ਹੈ। ਜਿੰਨੀ ਵੀ ਇਹਨਾਂ ਨੇ ਜਗ੍ਹਾ ਵਿੱਚ ਆਉਂਦੀ ਹੈ ਤੇ ਅਸੀਂ ਉਹ ਜਗ੍ਹਾ ਇਹਨਾਂ ਨੂੰ ਦੇ ਦੇਵਾਂਗੇ। ਤੁਸੀਂ ਵੱਡੀਆਂ ਤਸਵੀਰਾਂ ਦੇਖ ਸਕਦੇ ਹੋ Sona tv punjab ਤੇ ਕਿ ਕਿਸ ਤਰ੍ਹਾਂ ਵੱਡੀਆਂ ਵੱਡੀਆਂ ਮਸ਼ੀਨਾਂ ਲਗਾ ਕੇ ਪਿੰਡ ਸੈਦ ਜਲਾਲਪੁਰ ਦੇ ਵਿੱਚ ਇੱਕ ਪਰਿਵਾਰ ਦੇ ਨਾਲ ਧੱਕਾ ਕੀਤਾ ਜਾ ਰਿਹਾ ਹੈ। ਸਾਰੇ ਜਿਹੜੇ ਮੁਲਾਜ਼ਮ ਨੇ, ਉਹਨਾਂ ਨੇ ਹੱਥ ਖੜੇ ਕਰ ਦਿੱਤੇ ਨੇ ਬਈ ਸਾਡੇ ਵੱਸ ਦੀ ਗੱਲ ਨਹੀਂ, ਤੁਸੀਂ ਡੀਸੀ ਸਾਹਿਬ ਕੋਲ ਚੱਲ ਜਾਓ। ਡੀਸੀ ਸਾਹਿਬ ਕੋਲ ਵੀ ਪਹੁੰਚੇ ਨੇ, ਉਹ ਕਹਿੰਦੇ ਵੀ ਇਹ ਜਿਹੜੇ ਇਹ ਇਹਨਾਂ ਦੇ ਡਿਊਟੀਆਂ ਲੱਗੀਆਂ ਹੋਈਆਂ ਨੇ, ਉਹਨਾਂ ਨੂੰ ਕਿਹਾ ਹੈ, ਉਹ ਕਹਿੰਦੇ ਵੀ ਅਸੀਂ ਲਿਖ ਦਿੰਨੇ ਆ, ਪੈਸੇ ਦੀ ਗਰੰਟੀ ਨਹੀਂ, ਤੁਸੀਂ ਐਮਐਲਏ ਕੋਲ ਜਾਓ। ਐਮਐਲਏ ਕੋਲ ਹੁਣ ਕਿਹਦੇ ਕੋਲੇ ਜਾਣ ਦੱਸੋ? ਇੱਕ ਤਾਂ ਇਹਨਾਂ ਪਰਿਵਾਰ ਦਾ ਜਿਹੜਾ ਜਾਇਦਾਦ ਚਲੇਗੀ, ਘਰ ਟੁੱਟ ਗਿਆ, ਬੇਘਰ ਹੋ ਗਏ, ਤੇ ਦੂਜਾ ਇਹ ਹੁਣ ਦਰ ਦਰ ਤੇ ਠੋਕਰਾਂ ਖਾਂਦੇ ਫਿਰਦੇ ਨੇ। ਇਸ ਪਰਿਵਾਰ ਦੇ ਨਾਲ ਕਿਸਾਨ ਯੂਨੀਅਨ ਦੇ ਲੋਕਾਂ ਨੂੰ ਖੜਨਾ ਚਾਹੀਦਾ ਹੈ। ਗਰੀਬ ਲੋਕਾਂ ਦੇ ਨਾਲ ਖੜਿਆ ਕਰੋ। ਜਿਸ ਤਰ੍ਹਾਂ ਇਹ ਪਿੰਡ ਸੈਦ ਜਲਾਲਪੁਰ ਪਰਿਵਾਰ ਹੈ, ਇਹਨਾਂ ਦੀ ਗੱਲ ਸੁਣੋ, ਇਹਨਾਂ ਦੀ ਮਦਦ ਕਰੋ। ਆਪਾਂ ਕਰਦੇ ਹਾਂ ਪਰਿਵਾਰ ਦੇ ਨਾਲ ਵੀ ਗੱਲਬਾਤ, ਕੀ ਹੈ ਮਾਮਲਾ, ਕੀ ਚਾਹੁੰਦੇ ਨੇ, ਇਹ ਕਿਸ ਤਰ੍ਹਾਂ ਘਰ ਵਿੱਚ ਆਇਆ ਤੇ ਕਿ ਸਾਰਾ ਜਿਹੜਾ ਘਰ ਕਿਵੇਂ ਡਿੱਗ ਪਿਆ। ਆਪਾਂ ਕਰਦੇ ਹਾਂ ਸਾਰੇ ਮਾਮਲੇ ਦੀ ਜਾਂਚ। ਆਓ ਚੱਲਦੇ ਹਾਂ।
ਪਾਣੀ ਦਾ ਬੋਤੇ ਹੁੰਦਾ।
ਇਹਦਾ ਕੰਧ ਸਾਰੀ ਉੱਲਰੀ ਪਈ ਨਾ, ਇਹਦਾ ਡਿੱਗ ਪਈ, ਇੱਧਰ ਤੀੜਾਂ ਨਿਕਲੀਆਂ ਘਰ ਸਾਰੀ।
ਹੈਂ
ਉਹ ਤਾਂ ਸ਼ਾਮੀ
ਇਹ ਧਮਕਣਾ ਹੋਰ ਹੋਰ ਹੋਈ ਜਾਂਦੀ ਧਮਕਣਾ।
ਕਿੱਥੇ?
ਆ ਯਾਰ, ਇਹ ਧਮਕਣਾ ਜਾਂ ਤੇੜ ਪਈ ਆ। ਇਹ ਰੂਲਾ ਫੇਰਦੇ ਨਾ ਜਦੋਂ, ਉਹ ਧਮਕ ਪੈਂਦੀ ਆ, ਭੁਚਾਲ ਵਾਲਾ ਕੰਮ ਆਉਂਦਾ ਉਦੋਂ ਸਿਸਟਮ।
ਅੱਛਾ, ਹਾਂ,
ਆਵੇ ਇੱਧਰ ਵੀ ਸਹੀ।
ਆਹ ਚੀਜ਼ਾਂ ਪਈਆਂ ਪਈਆਂ ਹੋਵੇ ਸਾਹਮਣੇ।
ਹੂੰ ਇਹ ਤਾਂ ਬਈ ਹੂੰ
ਧਮਕਣਾ ਜਦੋਂ ਮਾਰਦੇ ਆ, ਉਦੋਂ ਸਾਲਾ ਵਾਈਬ੍ਰੇਸ਼ਨ ਹੁੰਦੀ, ਧੜ ਧੜਕਦਾ ਪੂਰਾ।
ਇਹ ਤਾਂ ਬਈ ਡਿੱਗਣ ਡਿੱਗ ਹੀ ਪੈਣਾ ਤੇਰਾ ਘਰ, ਤੁਸੀਂ ਤਾਂ ਵਿੱਚ ਬੈਠੇ ਆ।
ਆ ਵੇ ਆ ਵੇ ਆ ਸਾਰੇ ਆ ਜਿਹੜਾ ਇਹ
ਹਾਂ ਹਾਂ ਹਾਂ
ਪਤਾ ਹੀ ਕੋਈ ਨਹੀਂ ਗਾ।
ਛੱਡੀ ਜਾਂਦੇ ਆ ਵੀ ਘਰ ਹੁਣ ਆ ਵੇਲਾ ਆ ਸਾਰੇ ਕਮਰੇ ਤੇ ਆਈਆਂ ਪਈਆਂ।
ਆਹ ਕੰਧ ਦਾ ਤਾਂ ਰਾਤ ਪਤਾ ਹੀ ਨਹੀਂ ਸੀ ਕੀ ਬਣਿਆ।
ਚਲੋ ਆ ਜਾਓ ਫਿਰ ਹੁਣ ਬਣਾ ਲਈ ਵੈਸੇ ਤਾਂ ਮੈਂ।
ਇਹ ਜੇ ਅੰਦਰ ਪੈ ਜਾਂਦੇ, ਹੋ ਗਿਆ ਸੀ ਕੰਮ।
ਹਾਂ,
ਫੇਰ ਤਾਂ ਹੋ ਜਾਣੇ ਉੱਤੇ ਪੈ।
ਇਹ ਤਾਂ ਪ੍ਰਾਹੁਣੇ ਦੇ ਬਾਬਾ ਲਾਲਚ ਲੱਗੇ, ਜਿਵੇਂ ਮਹਾਰਾਜ ਬਚਾਉਣ ਵਾਲਾ
ਅੱਛਾ।
ਆਪਾਂ ਵੀ ਨਿੱਕੀ ਨਿੱਕੀ ਥੱਲੋਂ ਕਰਿਆ ਹੁਣੇ ਡਿੱਗ ਪਵੇ।
ਪ੍ਰਾਹੁਣਾ ਆਇਆ ਸੀ ਉਹਦੇ।
ਖੜਿਆ ਉਸ ਪਰਿਵਾਰ ਦੇ ਕੋਲ ਜਿਸ ਪਰਿਵਾਰ ਦੇ ਨਾਲ ਹੋਇਆ ਧੱਕਾ, ਕਿਸ ਤਰ੍ਹਾਂ ਨਿੱਕੇ ਨਿੱਕੇ ਬੱਚਿਆਂ ਨੂੰ ਕੀਤਾ ਜਾ ਰਿਹਾ ਬੇਘਰ, ਕਿਸ ਤਰ੍ਹਾਂ ਠੰਡ ਦੇ ਵਿੱਚ ਉਹਨਾਂ ਦੇ ਸਿਰ ਦੇ ਉੱਤੋਂ ਜਿਹੜੀ ਕਿ ਛੱਤ ਪਾਸੇ ਕਰ ਦਿੱਤੀ ਆ। ਕਰਦੇ ਆ ਗੱਲਬਾਤ। ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਂ ਜੀ ਜਸਵੰਤ ਸਿੰਘ ਹੈ ਜੀ, ਪਿੰਡ ਸ਼ਹਿ ਜਲਾਲਪੁਰ।
ਕਿਹੜਾ ਪਿੰਡ ਵਾ? ਤੁਹਾਡੇ ਨਾਲ ਇੰਨਾ ਧੱਕਾ ਹੋ ਗਿਆ, ਅਸੀਂ ਦੇਖਿਆ ਤੁਹਾਡਾ ਘਰ ਡਿੱਗਾ ਪਿਆ ਹੈ, ਆਖਰ ਇਹ ਮਾਮਲਾ ਕੀ ਹੈ?
ਮਾਮਲਾ ਇਹ ਹੈ ਜੀ, ਸਾਡਾ ਘਰ ਆਇਆ ਰੋਡ ਦੇ ਵਿੱਚ, ਠੀਕ ਹੈ ਜੀ।
ਜੀ।
ਸਾਨੂੰ ਸਾਰੇ ਘਰ ਦੇ ਇਹਨਾਂ ਨੇ ਪੈਸੇ ਨਹੀਂ ਦਿੱਤੇ।
ਅੱਛਾ,
ਹਾਂਜੀ, ਅਤੇ ਦੂਜੀ ਗੱਲ ਇਹ ਹੈ ਜੀ, ਸਾਡਾ ਘਰ ਵੀ ਡਿੱਗ ਪਿਆ, ਤੁਸੀਂ ਵੇਖਿਆ ਹੀ ਹੈ।
ਦੇਖਿਆ ਬਿਲਕੁਲ।
ਹਾਂਜੀ, ਇਹ ਰਾਤ ਮਸ਼ੀਨਾਂ ਨਾਲ ਕੰਮ ਕਰਦੇ ਸੀ, ਠੀਕ ਹੈ ਜੀ, ਵਾਈਬ੍ਰੇਸ਼ਨ ਬਹੁਤ ਪੈਂਦੀ ਹੈ ਜੀ, ਉਹਦੇ ਕਰਕੇ ਘਰ ਵੀ ਡਿੱਗ ਪਿਆ ਸਾਰਾ, ਸਾਰੇ ਘਰ 'ਚ ਤਰੇੜਾਂ ਆ ਗਈਆਂ ਜੀ।
ਅੱਛਾ ਜੀ। ਹੂੰ
ਅਤੇ ਹੁਣ ਇਹ ਸਾਨੂੰ ਵੀ ਸਾਰਾ ਘਰ ਵੀ ਆਵੇ, ਮੇਰੇ ਕੋਲ ਲਿਸਟਾਂ ਪਈਆਂ ਵੀ ਸਾਰਾ ਪਾਇਆ, ਪੰਜੇ ਕਮਰੇ ਪਾਏ ਆ, ਸਾਨੂੰ ਪਰ ਪੈਸੇ ਇਹਨਾਂ ਨੇ ਦੋ ਕਮਰਿਆਂ ਦੇ ਦਿੱਤੇ ਆ।
ਅੱਛਾ, ਆ ਪੰਜ ਪਾਏ ਹੋਏ ਵਿੱਚ?
ਹਾਂਜੀ, ਪੰਜ ਪਾਏ ਜੀ।
ਮੈਂ ਦੇਖ ਸਕਦਾ ਕਿ ਆ ਦੇਖੋ ਜੀ ਤੁਸੀਂ, ਇਹ ਪੰਜ ਕਮਰੇ ਪਾਏ ਹੋਏ ਆ, ਦੋ ਦੇ ਪੈਸੇ ਪਾ ਦਿੱਤੇ ਆ, ਤਿੰਨਾਂ ਕਮਰਿਆਂ ਦੇ ਪੈਸੇ ਕੀ ਬਣਦਾ, ਕਿੱਦਾਂ ਖੁਰਦ-ਬੁਰਦ ਹੋਏ? ਆਪਾਂ ਕਰਦੇ ਗੱਲਬਾਤ। ਇਹ ਜਿਹੜੇ ਤਿੰਨ ਕਮਰੇ ਦੇ ਪੈਸੇ ਤੁਹਾਨੂੰ ਕਿਉਂ ਨਹੀਂ ਮਿਲ ਰਹੇ?
ਤਿੰਨ ਕਮਰਿਆਂ ਦੇ ਪੈਸੇ ਜੀ ਇਹਨਾਂ ਨੇ, ਅਸੀਂ ਤਾਂ ਬਹੁਤ ਇਹਨਾਂ ਨੂੰ ਵਾਰੀ ਕਿਹਾ ਵੀ ਸਾਡਾ ਮਤਲਬ ਵੀ ਲੈਂਟਰ 'ਤੇ ਘਰ ਆ ਜੀ, ਵੀ ਜੇ ਮੰਨ ਕੇ ਦੋ ਘਰ ਅਸੀਂ ਮਤਲਬ ਦੋ ਕਮਰੇ ਆ ਗਏ ਅਤੇ ਮਗਰ ਕੀ ਬਚਿਆ, ਵੀ ਸਾਨੂੰ ਤਾਂ ਸਾਰੇ ਢਾਉਣਾ ਪੈਣਾ, ਵੀ ਸਾਡੇ ਸਾਰੇ ਘਰ ਦੇ ਪੈਸੇ ਬਣ ਕੇ ਆਉਣ, ਸਾਡੇ ਸਾਰੇ ਘਰ ਦੇ ਪੈਸੇ ਬਣਾਏ ਜਾਣ।
ਅੱਛਾ ਜੀ। ਹਾਂ ਬਿਲਕੁਲ, ਸਾਰਾ ਢੋ ਲੈਂਟਰ ਪਾਇਆ ਹੋਇਆ ਉੱਤੇ। ਬਿਲਕੁਲ।
ਅਸੀਂ ਇਹਨਾਂ ਨੂੰ ਬਹੁਤ ਵਾਰੀ ਡੀ ਸੀ ਦੇ ਵੀ ਦਰਖਾਸਤਾਂ ਦਿੱਤੀਆਂ, ਡੀ ਆਰ ਓ ਕੋਲ ਵੀ ਗਏ ਰਹੇ ਹਾਂ, ਸਾਰਿਆਂ ਕੋਲੇ, ਵੀ ਸਾਡਾ ਸਾਰਾ ਘਰ ਰੋਡ ਦੇ ਵਿੱਚ ਆਇਆ, ਵੀ ਸਾਨੂੰ ਸਾਰੇ ਘਰ ਦੇ ਪੈਸੇ ਮੁਆਵਜ਼ਾ ਨਹੀਂ ਮਿਲਿਆ, ਵੀ ਸਾਡਾ ਵੀ ਵੀ ਤੁਸੀਂ ਵੇਖੋ, ਵੀ ਇੱਥੇ ਕੋਈ ਨਹੀਂ ਆਣ ਕਿਸੇ ਨੇ ਵੇਖਿਆ ਜੀ।
ਹੂੰ ਹੂੰ ਹੂੰ
ਠੀਕ ਹੈ ਜੀ, ਅਸੀਂ ਬਹੁਤ ਜ਼ਿਆਦਾ ਇਹਨਾਂ ਕੋਲ ਜਾ ਕੇ ਰੋਂਦੇ ਵੀ ਰਹੇ ਹਾਂ ਵੀ ਸਾਡਾ ਸਾਰਾ ਘਰ ਡਿੱਗ ਪਿਆ, ਘਰ ਪਾਟਾ ਪਿਆ, ਕਿਸੇ ਵੇਲੇ ਵੀ ਡਿੱਗ ਸਕਦਾ।
ਹੂੰ
ਇਹਨਾਂ ਨੂੰ ਬਹੁਤ ਕਹਿੰਦੇ ਰਹੇ ਹਾਂ, ਇਹਨਾਂ ਨੇ ਸਾਡੀ ਨਹੀਂ ਸੁਣੀ। ਹੁਣ ਵੀ ਮਗਰ ਰੋਡ ਦੇ ਵਿੱਚ ਕੰਮ ਚੱਲਦਾ, ਤੁਸੀਂ ਦੇਖਿਆ, ਠੀਕ ਹੈ ਜੀ, ਹੁਣ ਵੀ ਮਸ਼ੀਨਾਂ ਲਾ ਕੇ ਖੜ੍ਹੇ ਉੱਥੇ ਕਰੀ ਜਾਂਦੇ ਆ ਕੰਮ।
ਬਿਲਕੁਲ। ਹੂੰ
ਇਹਨਾਂ ਨੂੰ ਇਹ ਵੀ ਗੱਲ ਕਹੀ ਵੀ ਸਾਡੇ ਘਰ ਨਿੱਕੇ ਨਿੱਕੇ ਜਵਾਕ ਆ, ਵੀ ਘਰ ਸਾਰਾ ਪਾਟਿਆ ਪਿਆ, ਕਿਸੇ ਵੇਲੇ ਵੀ ਕੁਛ ਵੀ ਹੋ ਸਕਦਾ, ਵੀ ਸਾਨੂੰ ਲਿਖ ਕੇ ਦੇ ਦਿਓ ਤੁਸੀਂ, ਵੀ ਜੇ ਕੋਈ ਵੀ ਕੋਈ ਆਣ ਕੇ ਥੱਲੇ ਮਰਦਾ ਜਾਂ ਕੁਛ ਵੀ ਹੁੰਦਾ, ਵੀ ਕੌਣ ਜ਼ਿੰਮੇਦਾਰ ਆ।
ਹੂੰ ਹੂੰ ਹੂੰ
ਜਦੋਂ ਅਸੀਂ ਕੰਮ ਇੱਥੇ ਰੋਕਦੇ ਹਾਂ, ਫਿਰ ਮਤਲਬ ਵੀ ਸਾਨੂੰ ਅੱਗੋਂ ਡਰਾਇਆ ਜਾਂਦਾ ਜੀ,
ਹੂੰ ਕੌਣ ਡਰਾ ਰਿਹਾ ਤੁਹਾਨੂੰ?
ਵੀ ਆਏ ਸਾਰੇ ਆਣ ਕੇ ਡਰਾ ਦਿੰਦੇ ਆ ਜੀ, ਤੁਸੀਂ ਪੁਲਿਸ ਵੀ ਆਈ ਰਹੀ ਆ ਵੀ ਤੁਸੀਂ ਵੀ ਨਾ ਰੌਲਾ ਨਾ ਪਾਓ ਤੁਸੀਂ।
ਅੱਛਾ। ਹੂੰ
ਅਸੀਂ ਜੇ ਰੌਲਾ ਨਾ ਪਾਈਏ ਤਾਂ ਹੋਰ ਕਰੀਏ ਕੀ, ਦੱਸੋ ਤੁਸੀਂ?
ਹੂੰ ਹੂੰ ਹੂੰ
ਵੀ ਅਸੀਂ ਬੜੇ ਪਰੇਸ਼ਾਨ ਆ। ਹੁਣ ਮਤਲਬ ਵੀ ਸਾਡੇ ਕੋਲ ਅਸੀਂ ਗਰੀਬ ਬੰਦੇ ਆ ਨਾ, ਅਸੀਂ ਮੰਨ ਕੇ ਚੱਲੋ ਵੀ ਇੰਨੇ ਪੈਸੇ ਸਾਡੇ ਕੋਲ ਜਿਹੜਾ ਵੀ ਆ।
ਵੀ ਘਰ ਦੁਬਾਰਾ ਬਣਾ ਸਕੀਏ।
ਹਾਂ, ਹੁਣ ਜਿਹੜੇ ਇਹਨਾਂ ਨੇ ਪੈਸੇ ਦੂਜਾ ਪਾਏ ਸਾਨੂੰ ਸਾਨੂੰ ਦੋ ਕਮਰਿਆਂ ਦੇ ਇਹਨਾਂ ਨੇ ਪੈਸੇ ਬਣਾਏ ਆ ਚਾਰ ਲੱਖ ਸੰਤਾਲੀ ਹਜ਼ਾਰ ਰੁਪਈਆ, ਉਹਦਾ ਡਬਲ ਬਣਦਾ ਜੀ ਅੱਠ ਲੱਖ ਰੁਪਈਆ।
ਹੂੰ
ਹੁਣ ਅੱਠ ਲੱਖ ਦੇ ਵਿੱਚ ਤੁਸੀਂ ਵੀ ਸਿਆਣੇ, ਸਾਡਾ ਘਰ ਨਹੀਂ ਪੈਣਾ।
ਬਿਲਕੁਲ।
ਅਸੀਂ ਇਹਨਾਂ ਕੋਲ ਇਹੀ ਮੰਗ ਕਰਦੇ ਹਾਂ ਵੀ ਸਾਡੇ ਸਾਰੇ ਘਰ ਦੇ ਸਾਨੂੰ ਪੈਸੇ ਦਿੱਤੇ ਜਾਣ, ਵੀ ਜਿੰਨੇ ਜੋ ਬਣਦਾ ਸਾਨੂੰ ਮਤਲਬ ਬਾਕੀ ਕਮਰਿਆਂ ਦੇ ਪੈਸੇ ਵੀ ਬਣਾਏ ਜਾਣ ਅਤੇ ਸਾਡਾ ਵੀ ਮਸਲਾ ਹੱਲ ਕੀਤਾ ਜਾਵੇ, ਵੀ ਉਹਨਾਂ ਚਿਰ ਰੋਡ ਦੇ ਮਗਰ ਨਾ ਕੰਮ ਕੀਤਾ ਜਾਵੇ।
ਹੂੰ
ਪਰ ਉਹ ਨਹੀਂ ਸੁਣਦੇ ਪਏ।
ਹੂੰ ਹੂੰ
ਉਹਨਾਂ ਨੇ ਮਸ਼ੀਨਾਂ ਵੱਡੀਆਂ ਵੱਡੀਆਂ ਲੈ ਕੇ ਵੀ ਕੰਮ ਕਰੀ ਜਾਂਦੇ ਆ, ਪਰ ਜੇ ਇੱਥੇ ਕੋਈ ਵੀ ਨੁਕਸਾਨ ਹੁੰਦਾ ਤਾਂ ਇਹ ਜ਼ਿੰਮੇਦਾਰ ਆ।
ਜੇਕਰ ਇਹ ਮਸ਼ੀਨਾਂ ਲੈ ਕੇ ਬੰਦ ਨਹੀਂ ਕੰਮ ਕਰਦੇ ਆਪਣਾ, ਤੇ ਇਹ ਉਹਦੇ ਜ਼ਿੰਮੇਵਾਰ ਕੌਣ ਹੋਊਗਾ?
ਜ਼ਿੰਮੇਦਾਰ ਜੀ ਰੋਡ ਦੇ ਹੁਣ ਮੰਨ ਕੇ ਚਲੋ ਵੀ ਜਿਹੜੇ ਉੱਥੇ ਰੋਡ ਕੰਮ ਕਰਾਉਂਦੇ ਪਏ ਆ ਠੇਕੇਦਾਰ ਲਾ ਲਓ, ਕਿਉਂਕਿ ਵੱਡੀ ਨਿਗੇਲੀ ਤਾਂ ਹੁੰਦੀ ਆ, ਕਿਉਂਕਿ ਉਹਨੂੰ ਸਾਰਾ ਕੁਝ ਵੇਖਿਆ ਹੀ ਹੋਇਆ, ਕਿਉਂਕਿ ਉੱਦਣ ਅਸੀਂ ਰਾਤ ਨੂੰ ਮਸਾਂ ਬਚੇ ਆ ਜੀ, ਕਿਉਂਕਿ ਮਗਰ ਰੂਲਾ ਵਾਈਬ੍ਰੇਸ਼ਨ 'ਚ ਛੱਡਦਾ ਉਦੋਂ ਸਾਰਾ ਘਰ ਧੜਕਦਾ।
ਹੂੰ ਬਿਲਕੁਲ। ਹੂੰ ਅੱਛਾ। ਹੂੰ ਹੂੰ
ਅਤੇ ਉਹਨਾਂ ਨੇ ਦੂਜਾ ਅਸੀਂ ਰੌਲਾ ਵੀ ਬਹੁਤ ਪਾਇਆ ਵੀ ਵੀ ਇੱਥੇ ਵੀ ਨਾ ਤੁਸੀਂ ਵੀ ਕੰਮ ਕਰੋ, ਵੀ ਸਾਡਾ ਹਜੇ ਮਤਲਬ ਕੋਈ ਸੁਣਵਾਈ ਨਹੀਂ ਹੋਈ, ਵੀ ਕੋਈ ਨਿਬੜਿਆ ਨਹੀਂ, ਵੀ ਸਾਨੂੰ ਸਾਰੇ ਘਰ ਦੇ ਪੈਸੇ ਨਹੀਂ ਮਿਲੇ।
ਹੂੰ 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 ਹੂੰ
ਪਰ ਸਾਡੇ ਰੋਕਣ ਤੋਂ ਬਾਅਦ ਵੀ ਇਹਨਾਂ ਨੇ ਜ਼ਬਰਦਸਤੀ ਸਾਡੇ ਨਾਲ ਕੀਤੀ ਹੈ ਜੀ। ਅਤੇ ਉੱਦਣ ਰਾਤ ਵੀ ਇਹੀ ਜਵਾਕ ਵੇਖ ਲਓ ਤੁਸੀਂ ਆਪ ਦੇਖੀ ਆ, ਨਿੱਕੇ ਨਿੱਕੇ ਜਵਾਕ ਹੁਣ ਵੀ ਇਹਨੂੰ ਉਹਨਾਂ ਤੋਂ ਰੋਕ ਨਹੀਂ ਸਕਦੇ, ਹੁਣ ਮਗਰ ਵੀ ਤਰੇੜਾਂ ਸਾਰੇ ਘਰ 'ਚ ਆਈਆਂ ਪਈਆਂ, ਵੀ ਕਿਸੇ ਵੇਲੇ ਵੀ ਘਰ ਡਿੱਗ ਸਕਦਾ।
ਹੂੰ ਹੂੰ ਜੇਕਰ ਸਾਰੇ ਸੁਣਦੇ ਪਏ ਆ, ਸਾਰੇ ਆਡੀਅੰਸ ਸੁਣਦੀ ਪਈ, ਕਿਸਾਨ ਯੂਨੀਅਨ ਵਾਲੇ ਸੁਣਦੇ ਪਏ ਆ, ਜੇਕਰ ਤੁਹਾਨੂੰ ਇਨਸਾਫ ਨਹੀਂ ਮਿਲਦਾ, ਤੁਹਾਨੂੰ ਦੋ ਕਮਰਿਆਂ ਦੇ ਪੈਸੇ ਦੇ ਕੇ ਤੇ ਡਿੱਗਣਾ ਤੁਹਾਡਾ ਸਾਰਾ ਘਰ ਹੀ ਆ। ਜੇਕਰ ਤੁਹਾਨੂੰ ਇਨਸਾਫ ਨਹੀਂ ਮਿਲਦਾ ਤਾਂ ਅੱਗੇ ਤੁਹਾਡਾ ਸਟੈਪ ਕੀ ਹੋਊਗਾ?
ਸਟੈਪ ਇਹੀ ਹੈ ਜੀ, ਘਰ ਥੱਲੇ ਆਣ ਕੇ ਵੀ ਮਰਨਾ ਹੀ ਹੈ ਜੀ।
ਬਿਲਕੁਲ।
ਠੀਕ ਹੈ ਜੀ।
ਹੂੰ
ਫਿਰ ਇੱਦੂ ਜ਼ਿਆਦਾ ਤਾਂ ਅਸੀਂ ਉੱਥੇ ਫਿਰ ਸਾਰਾ ਟੱਬਰ ਰੋਡ ਦੇ ਉੱਤੇ ਜਿਹੜੀ ਮਸ਼ੀਨਾਂ ਚੱਲਦੀਆਂ ਵੀ ਉਹਨਾਂ ਥੱਲੇ ਆਣ ਕੇ ਮਰ ਜਾਂਦੇ ਹਾਂ, ਕਿਉਂਕਿ ਇਹਦੇ 'ਚ ਵੱਡੀ ਅਣਗਹਿਲੀ ਇਹਨਾਂ ਦੀ ਹੈ ਜੀ।
ਹੂੰ
ਹੁਣ ਜ਼ਿੰਮੇਦਾਰ ਠੇਕੇਦਾਰ ਰੋਡ ਦਾ ਜਿਹੜਾ ਜੈਕਪਾਲ ਆ ਜੀ, ਉਹਦੀ ਵੀ ਵੱਡੀ ਅਣਗਹਿਲੀ ਆ, ਕਿਉਂਕਿ ਉਹ ਵੀ ਥੋੜ੍ਹਾ ਜਿਹਾ ਸਾਨੂੰ ਡਰਾ ਧਮਕਾ ਦਿਆ ਵੀ ਤੁਸੀਂ ਨਾ ਰੌਲਾ ਪਾਓ, ਤੁਸੀਂ ਚੁੱਪ ਕਰ ਜਾਓ, ਤੁਸੀਂ ਮਤਲਬ ਇੱਥੇ ਜਾਓ ਉੱਥੇ ਜਾਓ, ਪਰ ਸਾਡੀ ਗਰੀਬਾਂ ਦੀ ਕੌਣ ਸੁਣਦਾ ਜੀ।
ਹੂੰ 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 ਅੱਛਾ। ਹੂੰ ਹੂੰ
ਠੀਕ ਹੈ ਜੀ, ਚਾਰ ਸਾਲ ਹੋ ਗਏ ਸਾਨੂੰ ਇਹਨਾਂ ਨੂੰ ਇਹੀ ਰੋਂਦਿਆਂ ਨੂੰ ਵੀ ਸਾਡਾ ਵੀ ਮਸਲਾ ਹੱਲ ਕਰ ਦਿਓ, ਵੀ ਸਾਨੂੰ ਸਾਰੇ ਘਰ ਦੇ ਪੈਸੇ ਸਾਡੇ ਵੀ ਬਣਨੇ ਚਾਹੀਦੇ ਆ, ਵੀ ਸਾਡੇ ਦੋ ਕਮਰੇ ਆਏ ਆ, ਵੀ ਜੇ ਦੋ ਢਹਿ ਗਏ ਸਾਡੇ ਮਗਰ ਕੀ ਬਚਿਆ, ਮਗਰ ਵੀ ਢਾਉਣਾ ਹੀ ਪੈਣਾ ਸਾਨੂੰ।
ਹੂੰ ਹੂੰ
ਪਰ ਨਹੀਂ ਜੀ, ਉਹਨਾਂ ਨੇ ਸਾਡੀ ਮਤਲਬ ਵੀ ਕੋਈ ਨਹੀਂ ਸੁਣਦੇ ਪਏ ਜੀ ਸਾਡੇ। ਅਤੇ ਹੁਣ ਕਿਸੇ ਵੇਲੇ ਵੀ ਘਰ ਡਿੱਗ ਸਕਦਾ ਜੀ।
ਹੂੰ
ਜੇ ਮੰਨ ਕੇ ਚਲੋ ਵੀ ਅੱਵਲ ਤਾਂ ਕੰਧ ਡਿੱਗ ਪਈ ਆ, ਵੀ ਕੁਛ ਵੀ ਹੋ ਸਕਦਾ, ਮਤਲਬ ਵੀ ਜ਼ਿੰਮੇਦਾਰ ਇਹੀ ਹੋਣਗੇ ਜਿਹੜੇ ਮੰਨ ਕੇ ਚਲੋ ਸਰਕਾਰੀ ਜਿੰਨੇ ਵੀ ਮੁਲਾਜ਼ਮ ਉੱਥੇ ਖੜ੍ਹੇ ਆ, ਕੰਮ ਕਰਾ ਰਹੇ ਆ, ਕਿਉਂਕਿ ਸਾਰੇ ਧੱਕੇਸ਼ਾਹੀ ਪੂਰੀ ਹੋਣ ਦੀ ਜੀ ਸਾਡੇ ਨਾਲ।
ਹੂੰ ਹੂੰ
ਸਾਡੀ ਮਤਲਬ ਵੀ ਕੋਈ ਵੀ ਸੁਣਵਾਈ ਨਹੀਂ ਹੋਈ ਚਾਰਾਂ ਸਾਲਾਂ ਦੇ ਵਿੱਚ ਨਹੀਂ ਹੋਈ, ਦਰ ਦਰ ਧੱਕੇ ਖਾ ਲਏ ਆ।
ਹੂੰ ਹੂੰ
ਠੀਕ ਹੈ ਜੀ, ਅਤੇ ਬਹੁਤ ਸਾਡਾ ਮਤਲਬ ਵੀ ਨੁਕਸਾਨ ਹੋਇਆ ਜੀ।
ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਕਿ ਪਰਿਵਾਰ ਨੇ ਕਿਹਾ ਜੇਕਰ ਸਾਡਾ ਘਰ ਦੇ ਪੈਸੇ ਨਹੀਂ ਦਿੱਤੇ ਜਾਂਦੇ ਕਮਰਿਆਂ ਦੇ, ਪੰਜਾਂ ਕਮਰਿਆਂ ਦੇ, ਤੇ ਅਸੀਂ ਉਸ ਦੇ ਥੱਲੇ ਆ ਕੇ ਤਾਂ ਮਰਨਾ ਹੀ ਹੈ, ਕਿਉਂਕਿ ਮਸ਼ੀਨਾਂ ਚੱਲਦੀਆਂ ਪਈਆਂ ਨੇ, ਠੰਡ ਵਿੱਚ ਜਾਣ ਕਿੱਥੇ, ਉਹਦੇ ਜ਼ਿੰਮੇਵਾਰ ਰੋਡ ਮਹਿਕਮਾ ਹੋਏਗਾ। ਜੇਕਰ ਇਹ ਪਰਿਵਾਰ ਨੂੰ ਕੁਝ ਹੁੰਦਾ ਤੇ ਇਸ ਦੇ ਜ਼ਿੰਮੇਵਾਰ ਜਿਹੜਾ ਰੋਡ ਬਣਾਉਣ ਵਾਲੇ ਮਹਿਕਮਾ ਹੋਏਗਾ, ਉਹਨਾਂ ਦੇ ਅਧਿਕਾਰੀ ਹੋਣਗੇ, ਉਹ ਜ਼ਿੰਮੇਵਾਰ ਹੋਣਗੇ। ਹੁਣ ਇਸ ਪਰਿਵਾਰ ਦਾ ਬਾਂਹ ਫੜਨਾ ਤੁਹਾਡਾ ਸਾਰਿਆਂ ਦਾ ਹੱਕ ਬਣਦਾ ਹੈ। ਆਪਾਂ ਬੀਬੀ ਨਾਲ ਵੀ ਗੱਲ ਕਰਾਂਗੇ। ਬੀਬੀ, ਕੀ ਨਾਮ ਤੁਹਾਡਾ?
ਰਾਜ ਕੌਰ।
ਅ, ਬੀਬੀ, ਕੀ ਕਹਿਣਾ ਚਾਹੁੰਦੇ ਹੋ? ਤੁਹਾਡਾ ਘਰ ਡਿੱਗੀ ਜਾਂਦਾ, ਸੁਣਵਾਈ ਤੁਹਾਡੀ ਕਦੇ ਹੋ ਨਹੀਂ ਰਹੀ।
ਆ ਨਹੀਂ ਜੀ, ਸਾਨੂੰ ਤਾਂ ਬੱਚੇ ਨੇ ਦੱਸ ਹੀ ਦਿੱਤਾ।
ਜੀ।
ਸਰਾਣੀ ਸਾਡੀ ਕਿਤੇ ਨਹੀਂ ਹੋ ਦੀਗੀ। ਕੱਲ੍ਹ ਵੀ ਇਹਨਾਂ ਨੇ ਮੁਲਾਜ਼ਮ ਲਿਆਣ ਕੇ, ਅਸੀਂ ਬੀਬੀਆਂ ਸੀ ਇਕੱਲੀਆਂ ਘਰੇ, ਤੇ ਕੱਲ੍ਹ ਇਹਨਾਂ ਨੇ ਸਾਨੂੰ ਪੁੱਛਿਆ ਨਹੀਂ ਆਣ ਕੇ ਵੀ ਕੀ ਤੁਹਾਡਾ ਰੌਲਾ ਹੈ ਤੇ ਕੀ ਨਹੀਂ।
ਜੀ, ਅੱਛਾ। ਹੂੰ ਹੂੰ
ਤੇ ਇਹਨਾਂ ਨੇ ਆਣ ਕੇ ਤੇ ਮੁਲਾਜ਼ਮ ਲਿਆਣ ਕੇ, ਪਟਵਾਰੀ ਸਾਹਿਬ ਵੀ ਆਇਆ ਵਾ, ਤੇ ਚਲੋ ਤਾਂ ਉਹਨਾਂ ਨੇ ਆਖਿਆ ਆਖਿਆ ਤੇ ਚਲੋ ਆ ਗਏ।
ਜੀ, ਹੂੰ
ਤੇ ਇੱਕ ਆਪਣਾ ਤਹਿਸੀਲਦਾਰ ਵੀ ਆਇਆ ਵਾ।
ਹੂੰ
ਉਹ ਅਸੀਂ ਆਖਿਆ ਜੋ ਉਹਨੂੰ ਜਗਪਾਲ ਨੂੰ ਅਸੀਂ ਆਖਿਆ ਵੀ ਸਾਨੂੰ ਲਿਖ ਕੇ ਦੇ ਦੇ ਵੀ ਜੇ ਭਲਕੇ ਸਾਡਾ ਕੋਈ ਨੁਕਸਾਨ ਹੋ ਗਿਆ, ਕੋਟ ਘਰ ਡਿੱਗ ਪਿਆ, ਜ਼ਿੰਮੇਦਾਰ ਤੂੰ ਹੋਏਗਾ।
ਹੂੰ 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 ਬਿਲਕੁਲ।
ਤੇ ਮੈਨੂੰ ਅੱਗੋਂ ਆਂਦਾ ਵੀ ਨਹੀਂ, ਉਹਨੂੰ ਕਰੋ, ਆਪਣਾ ਬਾਊ ਆਇਆ ਤਹਿਸੀਲਦਾਰ, ਇਹਦੇ ਨਾਲ ਗੱਲ ਕਰੋ।
ਹੂੰ ਹੂੰ
ਪਹਿਲਾਂ ਤਾਂ ਆਣ ਕੇ ਸਾਨੂੰ ਪੁੱਛਿਆ ਹੀ ਨਹੀਂ ਕੀ ਤੁਹਾਡਾ ਰੌਲਾ ਕੀ ਨਹੀਂ।
ਹੂੰ
ਮੁਲਾਜ਼ਮ ਵੀ ਆਏ, ਉਹ ਵੀ ਆਏ ਤੇ ਟਿੱਪਰ ਨਾਲੋਂ ਨਾਲ ਮਿੱਟੀ ਦੇ ਭਰੀ ਲਾਏ ਤੇ ਇਹਨਾਂ ਸਿੱਟ ਤੇ ਆ।
ਹੂੰ
ਮੈਂ ਵੇਂਹਦੀ ਖੜੀ ਰਹੀ, ਬਾਅਦ ਚ ਮੈਂ ਗਈ ਆ, ਮੈਂ ਰੌ- ਰੌਲਾ ਪਾਇਆ, ਮੈਂ ਕਿਹਾ ਵੀ ਸਾਡਾ ਜ਼ਿੰਮੇਦਾਰ ਤੂੰ ਆ, ਮਿੱਟੀ ਲਿਆਣ ਕੇ ਸੱਟੀ ਜਾਂਦਾ, ਸਾਨੂੰ ਫਿਰ ਸਾਈਨ ਕਰ ਦੇ।
ਹੂੰ ਜੀ। ਹੂੰ
ਇਹਨਾਂ ਸਾਡੇ ਨਾਲ ਧੱਕਾਸ਼ਾਹੀ ਕੀਤਾ। ਰਾਤ ਵੀ ਅੱਗੇ ਸੱਤ ਵਜੇ ਤਾਈਂ ਕੰਮ ਚੱਲਦਾ, ਰਾਤੀ ਇਹਨਾਂ ਨੌ ਵਜੇ ਤਾਈਂ ਚਲਾ।
ਹੂੰ
ਨਿੱਕੇ ਨਿੱਕੇ ਬੱਚੇ ਠੰਡ 'ਚ ਲੈ ਕੇ ਬੈਠੀਆਂ ਰਹੀਆਂ।
ਹੂੰ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਕਿ ਪਰਿਵਾਰ ਦਾ ਦਰਦ ਹੈ।
ਤੇ
ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਤੇ ਰੋਡ ਮਹਿਕਮੇ ਦਾ ਪ੍ਰਸ਼ਾਸਨ ਲੈ ਕੇ ਪਰਿਵਾਰ ਨੂੰ ਡਰਾਇਆ ਧਮਕਾਇਆ ਜਾ ਰਿਹਾ ਹੈ ਕਿ ਤੁਸੀਂ ਚੁੱਪ ਕਰ ਜਾਓ। ਪਹਿਲਾਂ ਸੱਤ ਵਜੇ ਬੰਦ ਕਰ ਦਿੰਦੇ ਸੀ ਤੇ ਤ- ਅੱਜ ਰਾਤ ਨੌ ਦਸ ਵਜੇ ਤੱਕ ਜਿਹੜੀਆਂ ਮਸ਼ੀਨਾਂ ਚੱਲਦੀਆਂ ਰਹੀਆਂ। ਉਹਨਾਂ ਦੀ ਧਮਕ ਦੇ ਕਾਰਨ ਇਹ ਪਰਿਵਾਰ ਬਾਹਰ ਜਿਹੜਾ ਕਿ ਬਰਾਂਡੇ ਵਿੱਚ ਬੈਠਾ ਰਿਹਾ ਕਿ ਠੰਡ ਦੇ ਵਿੱਚ ਬੱਚੇ ਲੈ ਕੇ ਅੰਦਰ ਤਾਂ ਜਾਂਦਾ ਜੇ ਮਸ਼ੀਨਾਂ ਬੰਦ ਹੁੰਦੀਆਂ। ਧਮਕ ਨਾਲ ਕਦੋਂ ਵੀ ਇਹ ਪਰਿਵਾਰ ਦਾ ਜਿਹੜਾ ਘਰ ਹੈ ਡਿੱਗ ਸਕਦਾ ਹੈ। ਇਹ ਤੇ ਜ਼ਿੰਮੇਵਾਰ ਕੌਣ ਹੋਏਗਾ? ਪ੍ਰਸ਼ਾਸਨ ਹੋਏਗਾ। ਪ੍ਰਸ਼ਾਸਨ ਨੂੰ ਵੀ ਸੋਚਣਾ ਚਾਹੀਦਾ ਮਾੜੀ ਕਿ ਇਸ ਪਰਿਵਾਰ ਦੇ ਨਾਲ ਇੰਨਾ ਧੱਕਾ ਨਾ ਕਰੀਏ। ਜੋ ਉਹ ਹੱਕ ਮੰਗਦੇ ਪਏ ਆ, ਆਪਾਂ ਨੂੰ ਵੀ ਪਤਾ ਹੈ ਕਿ ਉਹਨਾਂ ਦੇ ਘਰ ਅੱਠ ਲੱਖ ਨਾਲ ਨਹੀਂ ਪੈਣਾ। ਦੋ ਕਮਰਿਆਂ ਦੇ ਪੈਸੇ ਦੇ ਕੇ ਤਿੰਨ ਕਮਰਿਆਂ ਦੇ ਪੈਸੇ ਹੜੱਪਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਗਲਤ ਹੈ। ਇਸ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਫਿਰ ਫਿਰ ਸਾਨੂੰ ਕਹਿੰਦੇ ਵੀ ਤੁਸੀਂ ਦਸ ਵਜੇ ਉੱਥੇ ਆ ਜਾ ਜੇ।
ਕੀ ਹਾਂਜੀ।
ਜਗਪਾਲ ਕਹਿੰਦਾ ਮੈਂ ਨਾਲ ਚੱਲੂੰਗਾ।
ਜੀ।
ਬੰਦੇ ਸਾਡੇ ਗਏ ਆ ਪਿੰਡੋਂ ਕਚਹਿਰੀਆਂ ਮੋਗੇ।
ਕਿੱਥੇ ਕਿੱਥੇ ਬੁਲਾਇਆ ਸੀ ਤੁਹਾਨੂੰ? ਅੱਛਾ ਜੀ।
ਤੇ ਬੰਦੇ ਸਾਡੇ ਗਏ ਆ ਨਾਲ, ਪਿੰਡੋਂ ਭਰਾ ਗਏ ਦੋ, ਤੇ ਇਹਨਾਂ ਨੇ ਉੱਥੇ ਸਾਨੂੰ ਬੋਲ ਪਿਆ, ਅੱਗੋਂ ਬੇਇੱਜ਼ਤੀ ਕਰ ਦਿੱਤੀ।
ਜੀ।
ਪਿੰਡੋਂ ਭਰਾ ਜਿਹੜਾ ਗਿਆ ਉਹਦੇ ਦੀ ਉਹਦੀ ਬੇਇੱਜ਼ਤੀ ਕਰਦੀ, ਤੂੰ ਕੀ ਕਰਨਾ, ਤੂੰ ਕੀ ਲੱਗਦਾ ਹੈ?
ਜੀ।
ਹਾਂਜੀ, ਤੇ ਸਾਡੇ ਬੰਦੇ ਆ ਗਏ, ਅਸੀਂ ਆਣ ਕੇ ਰੋਕਿਆ ਕੰਮ, ਉਹਨਾਂ ਨੇ ਇਹ ਰੁਕੇ ਨਹੀਂ ਗੇ, ਹੁਣ ਵੀ ਕੰਮ ਕੀਤੀ ਜਾਂਦੇ ਆ।
ਜੀ, ਕੀ ਕਹਿਣਾ ਚਾਹੁੰਦੇ?
ਗੱਲ ਇਹ ਹੈ ਜੀ, ਅੱਜ ਇਹਨਾਂ ਨੇ ਜਦੋਂ ਕੱਲ੍ਹ ਧੱਕੇ ਨਾਲ ਕੰਮ ਕੀਤਾ ਜੀ, ਮਤਲਬ ਵੀ ਪੁਲਿਸ ਲਿਆਣ ਕੇ ਮਤਲਬ ਸਾਰਾ ਕੁਛ ਵੀ ਆਏ ਰਹੇ ਆ, ਆਏ ਰਹੇ, ਹਾਂਜੀ।
ਜੀ, ਪ੍ਰਸ਼ਾਸਨ ਲਿਆ ਕੇ। ਹੂੰ
ਇਹ ਉਹ ਤੋਂ ਬਾਅਦ ਇਹ ਕਹਿੰਦੇ ਵੀ ਤੁਸੀਂ ਵੀ ਦਸ ਵਜੇ ਉੱਥੋਂ ਪਹੁੰਚੋ ਕਚਹਿਰੀਆਂ ਮੋਗੇ, ਵੀ ਤੁਹਾਡਾ ਮਸਲਾ ਹੱਲ ਕੀਤਾ ਜਾਊਗਾ।
ਹੂੰ ਹੂੰ
ਅਤੇ ਅਸੀਂ ਜਦੋਂ ਗਏ ਆ ਡੀ ਆਰ ਓ ਸਾਹਿਬ ਕੋਲੇ, ਉਹਨਾਂ ਨੇ ਇਹ ਗੱਲ ਕਹੀ ਆ, ਉਹ ਕਹਿੰਦੇ ਵੀ ਦੂਜਾ ਵੀ ਤੁਸੀਂ ਐਂ ਕਰੋ ਵੀ ਕਿਰਾਏ 'ਤੇ ਹੀ ਘਰ ਘਰ ਲੈ ਦਿੰਦੇ ਹਾਂ, ਵੀ ਤੁਸੀਂ ਕਿਰਾਏ 'ਤੇ ਘਰ, ਮੈਂ ਹੀ ਆਪਦਾ ਖਰਚਾ ਚੱਕਾਂਗੇ, ਵੀ ਤੁਸੀਂ ਕਿਰਾਏ 'ਤੇ ਘਰ ਤੁਹਾਨੂੰ ਲੈ ਕੇ ਉੱਥੇ ਤੁਸੀਂ ਬਹਿ ਜਾਓ।
ਜੀ, ਹੂੰ ਹੂੰ ਹੂੰ
ਅਸੀਂ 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 ਆਪ ਕਿਰਾਏ 'ਤੇ ਕਾਹਤੋਂ ਰਹੀਏ ਜੀ? ਵੀ ਸਾਨੂੰ ਸਾਨੂੰ ਪੂਰੇ ਘਰ ਦੇ ਸਾਡੇ ਪੈਸੇ ਦਿੱਤੇ ਜਾਣ ਅਤੇ ਅਸੀਂ ਆਪਦਾ ਘਰ ਪਾ ਕੇ ਬਹਿ ਜਾਈਏ।
ਹੂੰ ਜਦੋਂ ਘਰ ਸਾਡਾ ਹੈਗਾ। ਬਿਲਕੁਲ।
ਠੀਕ ਹੈ ਜੀ, ਇੰਨਾ ਮਾਲ ਡੰਗਰ ਹੁਣ ਜਵਾਕ ਅਸੀਂ ਕਿਰਾਏ 'ਤੇ ਅਸੀਂ ਕਾਹਤੋਂ ਰਹੀਏ?
ਹੂੰ
ਮਤਲਬ ਕਹਿਣ ਦਾ ਭਾਵ ਇਹ ਆ ਵੀ ਲਾਰੇ ਟਾਰੇ ਲਾ ਲਾਈ ਜਾਂਦੇ ਆ ਜੀ।
ਹੂੰ
ਮਤਲਬ ਵੀ ਕੋਈ ਵੀ ਇਹਨਾਂ ਨੇ ਮਤਲਬ ਵੀ ਗੱਲ ਵੀ ਸਾਡੀ ਨਹੀਂ ਸੁਣਦੇ ਪਏ।
ਹੂੰ
ਅੱਗੋਂ ਜੇ ਅਸੀਂ ਕਹੀਦਾ ਵੀ ਸਾਨੂੰ ਵਿਸ਼ਵਾਸ ਦਿਵਾਓ ਵੀ ਸਾਨੂੰ ਵੀ ਸਾਡੇ ਮਸਲਾ ਹੱਲ ਹੋਊਗਾ, ਉਹ ਵੀ ਨਹੀਂ ਜੀ ਕੋਈ ਗੱਲ ਹੈਗੀ।
ਜੀ। ਹੂੰ
ਗੱਲ ਬਸ ਇਹੀ ਆ ਵੀ ਤੁਸੀਂ ਬਸ ਕਿਸੇ ਹਿਸਾਬ ਨਾਲ ਤੁਸੀਂ ਚੁੱਪ ਕਰ ਜਾਓ, ਤੁਸੀਂ ਰੌਲਾ ਨਾ ਪਾਓ, ਵੀ ਤੁਹਾਡਾ ਮਸਲਾ ਹੱਲ ਵੀ ਅਸੀਂ ਐਂ ਕਰ ਦਾਂਗੇ, ਇਉਂ ਕਰ ਦਾਂਗੇ, ਪਰ ਨਹੀਂ ਵੀ ਕੁਛ ਵੀ ਨਹੀਂ ਹੋਇਆ।
ਹੂੰ ਲਾਰੇ ਲੱਪੇ ਰੱਖੇ ਆ।
ਲਾਰੇ ਲੱਪੇ ਜੀ, ਲਾਰੇ ਲੱਪੇ।
ਲਾਸਟ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਲਾਸਟ ਵਿੱਚ ਇਹੀ ਹੈ ਜੀ ਵੀ ਇਹਨਾਂ ਦੇ ਹੁਣ ਜੇ ਕੱਲ੍ਹ ਨੂੰ ਕੋਈ ਵੀ ਗੱਲਬਾਤ ਹੁੰਦੀ ਆ, ਵੀ ਕੋਈ ਥੱਲੇ ਆਣ ਕੇ ਜੀ ਦਾ ਕੋਈ ਵੀ ਨੁਕਸਾਨ ਹੁੰਦਾ ਜੀ, ਇਹ ਸਾਰੇ ਜ਼ਿੰਮੇਦਾਰ ਆ ਜੀ।
ਹੂੰ ਹੂੰ ਠੀਕ ਹੈ ਜੀ, ਧੰਨਵਾਦ। ਕੀ ਕਹਿਣਾ ਚਾਹੁੰਦੇ ਹੋ? ਇਹ ਅੱਜ ਇਸ ਪਰਿਵਾਰ ਦੇ ਨਾਲ ਤੁਸੀਂ ਵੀ ਅਚਾਨਕ ਆ ਗਏ ਹੋ, ਪਰਿਵਾਰ ਦੇ ਨਾਲ ਇੰਨਾ ਵੱਡਾ ਧੱਕਾ ਹੋ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹ ਘਰ ਇਹ ਪਿੰਡ ਸਹਿ ਜਲਾਲਪੁਰ ਆ।
ਜੀ।
ਇਹ ਪੰਜਵਾਂ ਘਰ ਆ ਜੀ, ਚਾਰ ਇਸ ਤੋਂ ਪਿੱਛੇ ਆ।
ਜੀ।
ਪੰਜਵਾਂ ਘਰ ਇਹ ਇੱਕੀ ਇੱਕੀ ਦੋ ਹਜ਼ਾਰ ਇੱਕੀ ਦੇ ਵਿੱਚ ਇਹ ਵਾਰਡ ਪਾਸ ਹੋਇਆ ਸੀ।
ਜੀ।
ਦੋ ਹਜ਼ਾਰ ਇੱਕੀ ਦੇ ਵਿੱਚ ਜਦੋਂ ਪੰਜਾਂ ਕਮਰਿਆਂ ਦਾ ਵਾਰਡ ਪਾਸ ਹੋ ਜਾਂਦਾ ਹੈ, ਪੰਜ ਕਮਰੇ ਆ, ਤੁਸੀਂ ਦੇਖ ਸਕਦੇ ਹੋ ਜੇ ਐਸ ਫਾਈਵ ਲਿਖਿਆ ਹੋਇਆ ਉੱਪਰ।
ਜੀ।
ਇਹ ਪੰਜ ਕਮਰੇ, ਪੰਜਾਂ ਕਮਰਿਆਂ ਦੇ ਪੈਸੇ ਉੱਪਰੋਂ ਬਣ ਜਾਂਦੇ ਜਿੱਥੋਂ ਡਿਜ਼ਾਈਨ ਲੈਣ ਆਹ ਨਕਸ਼ਾ ਪਾਸ ਕਰਕੇ ਜਾਂਦੀ ਆ।
ਠੀਕ ਹੈ ਜੀ।
ਇੱਕੀ ਦੇ ਵਿੱਚ ਬਣ ਜਾਂਦੇ ਆ ਇਹਨਾਂ।
ਇਹ ਜਦੋਂ ਪਾਸ ਹੁੰਦਾ ਇਹ ਨੰਬਰ ਉਦੋਂ ਲਾਉਂਦੇ ਆ?
ਹਾਂ, ਉਦੋਂ ਲਾਉਂਦੇ ਜੀ, ਡਿਜ਼ਾਈਨ ਲਾਈਨ ਲਾਉਂਦੀ ਜਿਹੜੀ ਦਿੱਲੀੋਂ ਆਉਂਦੀ ਆ, ਮਤਲਬ ਲੇ- ਨਕਸ਼ਾ ਪਾਸ
ਠੀਕ ਆ।
ਵੀ ਜਿੰਦਾ ਜਿੰਦਾ ਕੋਈ ਥਾਂ ਆਉਂਦਾ।
ਕਰਦੇ ਰੋਡ ਦਾ।
ਜੀ।
ਇਹ ਲਾ ਦਿੰਦੇ ਆ। ਇੱਕੀ ਦੇ ਵਿੱਚ ਇਹ ਵਾਰਡ ਪਾਸ ਹੁੰਦਾ ਦੋ ਹਜ਼ਾਰ ਇੱਕੀ ਦੇ ਵਿੱਚ।
ਜੀ।
ਉਸ ਤੋਂ ਬਾਅਦ ਇਹਨੂੰ ਪੀ ਡਬਲਿਊ ਡੀ ਦਾ ਇੱਕ ਮਹਿਕਮਾ ਇਹਨਾਂ ਦਾ ਜਿਹੜਾ ਵੈਰੀਫਾਈ ਕਰਦਾ ਵੀ ਕਿੰਨਾ ਰਕਬਾ ਆ ਰਿਹਾ।
ਜੀ।
ਹੁਣ ਉਹਨਾਂ ਨੇ ਸੌ ਪਰਸੈਂਟ ਸੋਲਿਊਸ਼ਨ ਬਣਾਤਾ ਵੀ ਸੌ ਪਰਸੈਂਟ ਦੇ ਪੈਸੇ ਆਉਣੇ, ਜਿੱਦਾਂ ਦੋ ਕਮਰੇ ਆ ਗਏ ਵਿੱਚ, ਸੌ ਪਰਸੈਂਟ ਸੋਲਿਊਸ਼ਨ ਉਹਨਾਂ ਨੇ ਬਣਾਤਾ।
ਜੀ।
ਉਹ ਪੀ ਡਬਲਿਊ ਡੀ ਰਿਪੋਰਟ ਦੇ ਦਿੰਦੀ ਵੀ ਦੋ ਕਮਰਿਆਂ ਦੇ ਪੈਸੇ ਪਾਏ ਜਾਣ ਇਹਨਾਂ ਨੂੰ।
ਜੀ।
ਉਹ ਇਹਨਾਂ ਨੂੰ ਗਰੀਬਾਂ ਨੂੰ ਦੋ ਕਮਰਿਆਂ ਦੇ ਪੈਸੇ ਮਿਲਦੇ ਅੱਠ ਲੱਖ, ਉਹਦੇ ਪਿੱਛੇ ਪਏ ਹੋਏ ਵੀ ਤੁਹਾਨੂੰ ਅੱਠ ਲੱਖ ਰੁਪਈਆ ਮਿਲ ਚੁੱਕਾ ਹੈ।
ਹੂੰ ਹੂੰ
ਹੁਣ ਚੌਂ ਸਾਲਾਂ ਦੇ ਵਿੱਚ ਮੈਨੂੰ ਤਾਂ ਪਤਾ ਮੇਰੇ ਨਾਲ ਹੀ ਜਾਂਦੇ ਰਹੇ ਆ, ਕਿੰਨਾ ਗੇੜਾ ਅਸੀਂ ਲਾ ਚੁੱਕੇ ਡੀਸੀ ਦਫ਼ਤਰ ਦਾ।
ਹੂੰ ਹੂੰ
ਕੋਈ ਜਲੰਧਰ ਦਾ ਗੇੜਾ ਨਹੀਂ ਛੱਡਿਆ ਸੀ, ਕੋਈ ਦਿੱਲੀ ਦਾ ਗੇੜਾ ਨਹੀਂ ਛੱਡਿਆ, ਕੋਈ ਚੰਡੀਗੜ੍ਹ ਦਾ ਵੀ, ਕਿਸੇ ਪਾਸੇ ਉਹਨਾਂ ਦਾ ਹੱਥ ਅੜ ਜੇ, ਪਰ ਕਿਸੇ ਪਾਸੇ ਵੀ ਸਾਡੀ ਸੁਣਵਾਈ ਨਹੀਂ ਹੋਈ।
ਹੂੰ ਹੂੰ
ਸਾਰੇ ਪਾਸੇ ਜਾ ਕੇ ਵੇਖ ਲਿਆ। ਉਹ ਅੱਠ ਲੱਖ ਤਾਂ ਇਹਨਾਂ ਦਾ ਐਂ ਤੋਰੇ ਫਿਰ ਤੇ ਉੱਤੋਂ ਅੱਠ ਸੱਤ ਲੱਖ ਤਾਂ ਇਹਨਾਂ ਨੇ ਕੋਲੋਂ ਵੀ ਲਾ ਲਿਆ। ਇਹ ਘੱਟੋ ਘੱਟ ਦਸ ਪੰਦਰਾਂ ਲੱਖ ਰੁਪਈਆ ਲਾ ਚੁੱਕੇ ਆ।
ਹੂੰ ਹੂੰ
ਪਰ ਹੁਣ ਆਹ ਹਫ਼ਤਾ ਹੋ ਗਿਆ, ਕੰਧ ਡਿੱਗ ਪਈ ਸਾਡੀ।
ਹੂੰ
ਜਦੋਂ ਕੰਧ ਡਿੱਗੀ, ਉਸ ਤੋਂ ਬਾਅਦ ਅਸੀਂ ਸਾਨੂੰ ਕਹਿੰਦੇ ਡੀਸੀ ਸਾਹਿਬ ਕੋਲੇ ਜਾਓ।
ਹੂੰ
ਡੀਸੀ ਸਾਹਿਬ ਵੀ ਮੈਂ ਤੁਹਾਨੂੰ ਰਿਪੋਰਟ ਦੇ ਦਿੰਦੇ, ਫਲਾਨਾ ਕਰ ਦਿੰਦੇ, ਉਹ ਲਾਰਾ ਹੀ। ਉਸ ਤੋਂ ਬਾਅਦ ਤੁਹਾਡੇ ਸਵੇਰੇ ਕੋਲ ਪੀ ਡਬਲਿਊ ਡੀ ਵਾਲੇ ਆ ਜਾਣਗੇ।
ਹੂੰ
ਦਸ ਦਿਨ ਅੱਜ ਨਿਕਲ ਗਏ, ਅੱਜ ਹੁਣ ਕਹਿੰਦੇ ਦਸਾਂ ਦਿਨਾਂ ਨੂੰ ਤੁਹਾਡਾ ਇਹ ਹੋ ਜਾਊਗਾ, ਸਾਨੂੰ ਰੋਡ ਬਣਾ ਲੈਣ ਦਿਓ।
ਹੂੰ
ਆਹ ਹੁਣ ਸਾਰਾ ਰਾਤ ਮੇਰੇ ਹਿਸਾਬ ਨਾਲ ਪਰਿਵਾਰ ਸਾਰਾ ਬਾਹਰ ਬੈਠ ਕੇ ਰਾਤ ਕੱਢੀ ਇਹਨਾਂ ਨੇ, ਕਿਉਂਕਿ ਥੱਲੇ ਜਾਂਦੇ ਇਹਦਾ ਪਤਾ ਹੀ ਕੋਈ ਨਹੀਂ ਕਿਹੜੇ ਵੇਲੇ ਡਿੱਗ ਪੈਣਾ।
ਹੂੰ
ਮੇਨ ਕੰਧ ਇਹਦੀ ਨਿਕਲ ਚੁੱਕੀ ਆ।
ਹੂੰ।
ਇਹਦਾ ਪਤਾ ਹੀ ਕੋਈ ਨਹੀਂ, ਉਹ ਰੋਡ ਦਾ ਕੰਮ ਬੰਦ ਨਹੀਂ ਕਰ ਰਹੇ।
ਹੂੰ
ਅਸੀਂ ਤਾਂ ਕਹਿੰਦੇ ਵੀ ਕਿਸਾਨ ਯੂਨੀਅਨ ਨੂੰ ਬੇਨਤੀ ਕਰਦੇ ਹਾਂ ਵੀ ਸਾਡੇ ਨਾਲ ਆ ਕੇ ਖੜੋ, ਪਰਿਵਾਰ ਨਾਲ ਖੜਿਆ ਜਾਵੇ ਤਾਂ ਜੋ ਇਹਨਾਂ ਦਾ ਸਾਥ ਦਿੱਤਾ ਜਾਵੇ।
ਹੂੰ ਹੂੰ
ਚਲੋ ਇਹਨਾਂ ਨੂੰ ਜਿੰਨਾ ਇਹਨਾਂ ਦਾ ਬਣਦਾ ਮੁਆਵਜ਼ਾ ਦਿੱਤਾ ਜਾਵੇ, ਤਿੰਨਾਂ ਕਮਰਿਆਂ ਦਾ ਦੇ ਦੇਣ ਤੇ ਆਪਦਾ ਕੰਮ ਕਰੀ ਚੱਲ। ਉਸ ਤੋਂ ਪਹਿਲਾਂ ਇਹਨਾਂ ਨੂੰ ਬਿਲਕੁਲ ਖਤਰਾ ਜੀ, ਇੱਥੇ ਜਾਨ ਮਾਲ ਦਾ ਬਿਲਕੁਲ ਇਹਨਾਂ ਪਰਿਵਾਰ ਨੂੰ ਖਤਰਾ।
ਹੂੰ
ਇਹਦਾ ਫਿਰ ਪ੍ਰਸ਼ਾਸਨ ਜ਼ਿੰਮੇਵਾਰ ਆ ਜੀ, ਸਾਰਾ ਪ੍ਰਸ਼ਾਸਨ ਇਹਦਾ ਜ਼ਿੰਮੇਵਾਰ ਆ ਜੋ ਅਣਗਹਿਲੀ ਕਰ ਰਿਹਾ ਜੀ।
ਬਿਲਕੁਲ ਅਣਗਹਿਲੀ ਕੀਤੀ ਜਾਂਦੀ ਜੀ। ਹੂੰ
ਇੰਨੀਆਂ ਦਰਖਾਸਤਾਂ ਡੀ ਸੀ ਸਾਹਿਬ ਨੂੰ ਦਿੱਤੀਆਂ, ਸਾਡੇ ਕੋਲ ਡੀ ਆਰ ਓ ਸਾਹਿਬ ਨੂੰ ਵੀ, ਸਾਰਿਆਂ ਨੂੰ ਦਰਖਾਸਤਾਂ ਕੱਢੀਆਂ, ਪਰ ਕਿਸੇ ਨੇ ਸਾਡੀ ਸੁਣਵਾਈ ਨਹੀਂ ਕੀਤੀ।
ਹੂੰ ਲਾਸਟ ਤੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਕਹਿੰਦੇ ਪਰਿਵਾਰ ਨੂੰ ਇਹਨਾਂ ਨੂੰ ਜਿਹੜੇ ਰਹਿੰਦੇ ਤਿੰਨ ਕਮਰਿਆਂ ਦੇ ਇਹਨਾਂ ਨੂੰ ਪੈਸੇ ਦਿੱਤੇ ਜਾਣ, ਜੇ ਨਹੀਂ ਦਿੱਤੇ ਜਾਂਦੇ ਤਾਂ ਫਿਰ ਪ੍ਰਸ਼ਾਸਨ ਇਹ ਜੋ ਵੀ ਇਹਨਾਂ ਦਾ ਨੁਕਸਾਨ ਹੁੰਦਾ ਉਹ ਪ੍ਰਸ਼ਾਸਨ ਹੀ ਜ਼ਿੰਮੇਵਾਰ ਹੈ ਜੀ।
ਠੀਕ ਹੈ, ਧੰਨਵਾਦ। ਅਸੀਂ ਖੜੇ ਹਾਂ ਪਿੰਡ ਸੈਦ ਜਲਾਲਪੁਰ ਦੇ ਵਿੱਚ। ਪਰਿਵਾਰ ਦਾ ਤੁਸੀਂ ਦਰਦ ਸੁਣਿਆ, ਦੁੱਖ ਸੁਣਿਆ। ਇਹ ਪਰਿਵਾਰ ਦਾ ਕਹਿਣਾ ਹੈ ਕਿ ਜੇਕਰ ਸਾਨੂੰ ਕੁਝ ਵੀ ਹੁੰਦਾ ਹੈ ਤਾਂ ਇਸ ਦਾ ਜ਼ਿੰਮੇਵਾਰ ਰੋਡ ਪ੍ਰਸ਼ਾਸਨ ਹੋਏਗਾ ਤੇ ਧਰਮਕੋਟ ਪੁਲਿਸ ਪ੍ਰਸ਼ਾਸਨ ਹੋਏਗਾ, ਕਿਉਂਕਿ ਪੁਲਿਸ ਪ੍ਰਸ਼ਾਸਨ ਨੂੰ ਨਾਲ ਲੈ ਕੇ ਸਾਡੇ ਪਰਿਵਾਰ ਨੂੰ ਡਰਾਇਆ ਧਮਕਾਇਆ ਜਾਂਦਾ ਹੈ, ਧੱਕਾ ਕੀਤਾ ਜਾਂਦਾ ਹੈ ਤੇ ਇਹ ਰੋਡ ਕੰਮ ਬੰਦ ਹੋਣਾ ਚਾਹੀਦਾ ਹੈ ਜਿੰਨੀ ਦੇਰ ਤੱਕ ਇਹਨਾਂ ਨੂੰ ਪੈਸੇ ਨਹੀਂ ਮਿਲਦੇ, ਕਿਉਂਕਿ ਸਾਡੇ ਕੋਲ ਸਿਰ ਦੇ ਉੱਤੇ ਛੱਤ ਨਹੀਂ ਹੈ, ਸਾਡੇ ਕੋਲ ਘਰ ਨਹੀਂ ਹੈ। ਇਹ ਪੈਸੇ ਦੇਣਗੇ ਤਾਂ ਅਸੀਂ ਆਪਣਾ ਘਰ ਸ਼ੁਰੂ ਕਰਾਂਗੇ, ਬਣਾ ਲਾਂਗੇ, ਅਸੀਂ ਉੱਥੇ ਆਪਣਾ ਸਮਾਨ ਸ਼ਿਫਟ ਕਰ ਲਾਂਗੇ। ਮਸਲਾ ਪੈਸੇ ਦਾ ਹੈ, ਪੈਸਾ ਦੇਣਾ ਚਾਹੀਦਾ ਗੌਰਮੈਂਟ ਨੂੰ, ਕੋਈ ਭੀਖ ਨਹੀਂ ਮੰਗ ਰਹੇ, ਇਹ ਉਹਨਾਂ ਦਾ ਫਰਜ਼ ਬਣਦਾ ਕਿਉਂਕਿ ਉਹਨਾਂ ਦਾ ਪਰਿਵਾਰ ਦਾ ਘਰ ਵਿੱਚ ਆਇਆ ਪੂਰਾ ਜਿਹੜਾ ਕਿ ਘਰ ਖਤਮ ਹੋ ਚੁੱਕਿਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਆਪਾਂ ਕਰਦੇ ਹਾਂ ਗੱਲਬਾਤ ਡੀਆਰਓ ਦੇ ਰੀਡਰ ਬਿੱਟੂ ਦੇ ਨਾਲ, ਆਓ ਚੱਲਦੇ ਹਾਂ।
ਹੈਲੋ,
ਸਤਿ ਸ਼੍ਰੀ ਅਕਾਲ ਰੀਡਰ ਸਾਹਿਬ,
ਸਤਿ ਸ਼੍ਰੀ ਅਕਾਲ ਜੀ।
Sona tv punjab ਤੋਂ ਪੱਤਰਕਾਰ ਸੋਨਾ ਰਾਏ ਗੱਲ ਕਰਦਾ ਜੀ।
ਹਾਂਜੀ ਹਾਂਜੀ ਬਾਈ ਜੀ।
ਅਸੀਂ ਪਹੁੰਚੇ ਸੀਗੇ ਪਿੰਡ ਸੈਦ ਜਲਾਲਪੁਰ ਦੇ ਰਾਜਕੌਰ ਮਾਤਾ ਦਾ ਘਰ ਦਾ ਜਿਹੜਾ ਮਸਲਾ, ਉਹ ਕਹਿੰਦੇ ਵੀ ਉਹ ਕੀ ਹੈ ਜੀ, ਤੁਸੀਂ ਦੱਸੋ ਜੀ।
ਹਾਂਜੀ ਹਾਂਜੀ। ਮਸਲਾ ਇਹਨਾਂ ਦਾ ਰੋਡ 'ਚ ਆ ਰਿਹਾ ਘਰ,
ਜੀ।
ਰੋਡ ਦੇ ਹਿਸਾਬ ਨਾਲ ਉਹ ਇਹਨਾਂ ਦੀ ਪਿਛਲੇ ਪਿਛਲੇ ਕੋਈ ਇੱਕ ਅੱਧਾ ਕਮਰਾ ਆਉਂਦਾ, ਇੱਕ ਕੇ ਦੋ ਕਮਰੇ ਆਉਂਦੇ ਆ, ਉਹਦੇ ਹਿਸਾਬ ਨਾਲ ਪੇਮੈਂਟ ਵਗੈਰਾ ਉਹਨਾਂ ਨੂੰ ਮਿਲ ਗਈ ਆ।
ਜੀ। ਜੀ।
ਇਹਨਾਂ ਦੀ ਡਿਮਾਂਡ ਇਹ ਸੀ ਵੀ ਸਾਡਾ ਉਹ ਦੋ ਕਮਰਿਆਂ ਕਰਕੇ ਸਾਡਾ ਸਾਰਾ ਘਰ ਡਿਸਟਰੋਏ ਹੁੰਦਾ ਗਾ, ਵੀ ਸਾਨੂੰ ਸਾਰੇ ਘਰ ਦੀ ਪੇਮੈਂਟ ਦਿੱਤੀ ਜਾਵੇ।
ਜੀ। ਜੀ।
ਉਹਨਾਂ ਨੇ ਐਪਲੀਕੇਸ਼ਨ ਵਗੈਰਾ ਸਾਡੇ ਕੋਲ ਆ ਨਾ, ਉਹਦੀ ਡਿਸਕਸ਼ਨ ਚੱਲੀ ਜਾਂਦੀ ਹੈ ਜੀ।
ਜੀ।
ਅੱਜ ਮਿਲ ਕੇ ਗਏ ਸਾਹਿਬ ਨੂੰ, ਡੀ ਸਾਹਿਬ ਆਪਣੇ ਡੀ ਸਾਹਿਬ ਨੂੰ ਮਿਲੇ ਸੀ, ਪੀ ਆਰ ਸਾਹਿਬ ਨੂੰ ਮਿਲ ਕੇ ਗਏ ਸੀਗੇ।
ਜੀ।
ਹਾਂਜੀ ਹਾਂਜੀ, ਉਹ ਅੰਡਰ ਪ੍ਰੋਸੈਸ ਆ ਜੀ, ਉਹ 'ਤੇ ਕੀ ਕਾਰਵਾਈ ਹੋਣੀ ਆ।
ਜੀ, ਇਹਨਾਂ ਨੂੰ ਪੈਸੇ ਮਿਲਣਗੇ ਜਾਂ ਕਿ ਨਹੀਂ ਮਿਲਣਗੇ ਜੀ?
ਨਹੀਂ, ਉਹਦੀ ਹਜੇ ਕੁਛ ਨਹੀਂ ਮੈਂ ਕਹਿ ਸਕਦਾ ਜੀ, ਉਹ ਜਿਹੜੀਆਂ ਐਪਲੀਕੇਸ਼ਨਾਂ ਨੇ ਅੰਡਰ ਪ੍ਰੋਸੈਸ ਆ ਜੀ।
ਜੀ। ਜੀ।
ਹਾਂਜੀ ਹਾਂਜੀ, ਉਹ ਕਾਰਵਾਈ ਹੋਊਗੀ।
ਉਹਨਾਂ ਪਰਿਵਾਰ ਦਾ ਕਹਿਣਾ ਹੈ ਜੀ ਜੇਕਰ ਸਾਨੂੰ ਇਹ ਹੁਣ ਸਾਰੇ ਘਰ ਦੇ ਪੈਸੇ ਨਹੀਂ ਮਿਲ ਦਿੱਤੇ ਜਾਂਦੇ, ਕਿਉਂਕਿ ਡਿੱਗਣਾ ਤਾਂ ਬਈ ਸਾਰਾ ਘਰ ਹੀ ਆ।
ਹਾਂ ਠੀਕ ਹੈ ਜੀ, ਉਹ ਡੀ ਸਾਹਿਬ ਨੂੰ ਮਿਲੇ ਸੀਗੇ, ਮੈਂ ਡੀ ਸਾਹਿਬ ਨੇ ਕਿਹਾ ਸੀਗਾ ਕੋਈ ਇਹਨਾਂ ਨੂੰ ਪੀ ਡਬਲਿਊ ਡੀ ਨੂੰ ਸਾਈਟ ਵਿਜ਼ਿਟ ਕਰ ਦਿਓ, ਚੈੱਕ ਕਰਕੇ ਦੀ ਰਿਪੋਰਟ ਕਰ ਦਿਓ ਕੀ ਫਿਰ ਅੱਗੇ ਉੱਥੇ ਦੇਖਣਾ ਕੀ ਕਰਨਾ ਬਣਦਾ ਹੈਗਾ।
ਹਾਂਜੀ ਜੀ। ਜੀ, ਪਰਿਵਾਰ ਕਹਿੰਦਾ ਵੀ ਜੇਕਰ ਅਸੀਂ ਉੱਪਰ ਡਿੱਗਦਾ ਸਾਡੇ ਘਰ ਦੇ ਕੋਈ ਜੀਅ ਦਾ ਨੁਕਸਾਨ ਹੁੰਦਾ ਜਾਂ ਸਾਡਾ ਨੁਕਸਾਨ ਹੁੰਦਾ ਤੇ ਉਹ ਤੁਹਾਡੇ ਮਹਿਕਮੇ ਦੇ ਉੱਪਰ ਇਲਜ਼ਾਮ ਲਾ ਰਹੇ ਵੀ ਉਹ ਜ਼ਿੰਮੇਵਾਰ ਹੋਣਗੇ,
ਹਾਂਜੀ। ਹੂੰ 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 ਹਾਂਜੀ।
ਤੇ ਜੇਕਰ ਇਹਦੇ ਨਾਲੋਂ ਇਹ ਸਾਨੂੰ ਇਨਸਾਫ ਨਹੀਂ ਦਿੰਦੇ ਤੇ ਇਹਦੇ ਘਰ ਦੇ ਥੱਲੇ ਦੱਬਣ ਨਾਲੋਂ ਮਰਨ ਨਾਲੋਂ ਚੰਗਾ ਹੈ ਕਿ ਅਸੀਂ ਇਹਨਾਂ ਦੇ ਰੂਲਰ ਦੇ ਮੂਹਰੇ ਅੱਗੇ ਆ ਕੇ ਮਰ ਜਾਈਏ।
ਹਾਂਜੀ ਹਾਂਜੀ। ਦੇਖੋ ਜੀ, ਉਹ ਤਾਂ ਇਹਨਾਂ ਦਾ ਹਨਾ, ਮੈਂ ਉਹਦੇ ਵਿੱਚ ਨਹੀਂ ਕੁਛ ਕਹਿ ਸਕਦਾ, ਜੋ ਹੁਣ ਕਾਰਡ ਸਾਡੇ ਕੋਲ ਹੈਗਾ, ਐਪਲੀਕੇਸ਼ਨ ਆ ਗਈਆਂ, ਜੋ ਡਿਸਕਸ਼ਨ ਹੁਣ ਤੱਕ ਹੋਈ ਉਹਦੀ ਤੁਹਾਨੂੰ ਦੱਸਤਾ ਵੀ ਆਹ ਚੀਜ਼ ਇਹਨਾਂ ਦੀ ਆਹ ਗੱਲਬਾਤ ਆ।
ਜੀ, ਪ੍ਰੋਸੈਸ
ਅੱਗੇ ਜੋ ਅਫਸਰ ਜਿਵੇਂ ਅੱਗੇ ਜੋ ਡੀ ਆਰ ਓ ਸਾਹਿਬ ਜਾਂ ਡੀ ਸਾਹਿਬ ਜਿਵੇਂ ਜੋ ਕਹਿਣਗੇ ਉਹ ਮੈਂ ਕਾਰਵਾਈ ਹੋ ਜੂਗੀ ਉੱਤੇ।
ਜੀ ਸਰ ਸਰ ਅੱਗੇ ਪ੍ਰੋਸੈਸ ਚੱਲੀ ਜਾਂਦਾ ਅਤੇ ਹੁਣ ਉਹ ਕਹਿੰਦੇ ਆ ਵੀ ਅੱਗੇ ਪ੍ਰਸ਼ਾਸਨ ਆ ਕੇ ਰੋਕ ਕੇ ਗਿਆ ਸੀਗਾ ਵੀ ਰੋਲੇ ਅੱਗੇ ਨਹੀਂ ਤੋਰਨੇ ਗੇ, ਵੀ ਘਰ ਕਦੋਂ ਵੀ ਡਿੱਗ ਸਕਦਾ। ਅਤੇ ਹੁਣ ਅਸੀਂ ਵੀ ਮੌਕੇ 'ਤੇ ਮੌਜੂਦ ਹਾਂ, ਰੂਲੇ ਚੱਲੀ ਜਾਂਦੇ, ਮਸ਼ੀਨਾਂ ਚੱਲੀ ਜਾਂਦੀਆਂ, ਅਤੇ ਇਹ ਜੇਕਰ ਹੁਣ ਇਹਨਾਂ ਦਾ ਨੁਕਸਾਨ ਹੁੰਦਾ ਤਾਂ ਫਿਰ ਕੌਣ ਜ਼ਿੰਮੇਵਾਰ ਹੋਊ ਸਰ?
ਹਾਂਜੀ। ਦੇਖੀ ਵੀਰੇ, ਅੱਜ ਹੀ ਆ ਕੇ ਗਏ ਆ ਡੀ ਆਰ ਓ ਸਾਹਿਬ ਕੋਲ, ਡਿਸਕਸ਼ਨ ਸਾਰਾ ਕੁਛ ਇਹਨਾਂ ਨੂੰ ਦੱਸਿਆ ਵਾ, ਸਾਰੀ ਗੱਲ ਹੋਈ ਉਹਨਾਂ ਨਾਲ।
ਜੀ।
ਅੱਜ ਮਿਲ ਕੇ ਗਏ, ਇਹਨਾਂ ਨੂੰ ਸਾਰੀ ਕਹਾਣੀ ਪਤਾ, ਇਹਨਾਂ ਨੂੰ ਆਪ ਹੀ ਡੀ ਆਰ ਓ ਸਾਹਿਬ ਨੂੰ ਮਿਲ ਕੇ ਗਏ, ਸਾਰਾ ਕੁਝ ਦੱਸਿਆ ਉਹਨਾਂ ਨੇ।
ਜੀ, ਠੀਕ ਹੈ sir, thank you sir.
ਹੂੰ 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 Okay okay.
Thank.
Breaking news Punjab, Sona T V Punjab present ਕਰਦਾ ਹੈ ਤਾਜ਼ਾ ਖਬਰਾਂ, ਦੇਖਦੇ ਰਹੋ। Sona T V Punjab YouTube channel subscribe ਕਰੋ, Facebook page follow ਕਰੋ, ਦੇਖਦੇ ਰਹੋ Sona TV Punjab.